ਡੀਅਰ ਸਟੂਡੈਂਟਸ, ਅੱਜ ਆਪਾਂ ਕਰਦੇ ਹਾਂ ਇੱਕ ਬਿਨੈ ਪੱਤਰ। ਆਪਣੇ ਸਕੂਲ ਦੀ ਪ੍ਰਿੰਸੀਪਲ ਸਾਹਿਬਾ ਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਪੱਤਰ ਲਿਖੋ। ਪੱਤਰ ਸ਼ੁਰੂ ਕਰਨ ਦੇ ਲਈ ਖੱਬੇ ਪਾਸੇ ਆਪਾਂ ਲਿਖਾਂਗੇ ਸੇਵਾ ਵਿਖੇ, ਫਿਰ ਅਗਲੀ ਲਾਈਨ ਦੇ ਵਿੱਚ ਪ੍ਰਿੰਸੀਪਲ ਸਾਹਿਬਾ ਜੀ, ਫਿਰ comma Sacred Heart Convent School, ਫਿਰ ਕੌਮਾ ਜਗਰਾਉਂ, ਫਿਰ ਡੰਡੀ। ਫਿਰ ਅਗਲੀ ਲਾਈਨ ਵਿੱਚ ਤੁਸੀਂ ਲਿਖੋਗੇ ਸਤਿਕਾਰਯੋਗ ਭੈਣ ਜੀ, ਉਸ ਤੋਂ ਬਾਅਦ ਕੌਮਾ ਪਾਉਂਗੇ। ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਛੇਵੀਂ ਡੀ ਜਮਾਤ ਵਿੱਚ ਪੜ੍ਹਦੀ ਹਾਂ ਜਾਂ ਪੜ੍ਹਦਾ ਹਾਂ। ਤੁਸੀਂ ਜਿਹੜੀ ਵੀ ਜਮਾਤ ਵਿੱਚ ਪੜ੍ਹਦੇ ਹੋ, ਜਿਹੜੇ ਸੈਕਸ਼ਨ ਵਿੱਚ ਪੜ੍ਹਦੇ ਹੋ, ਉਸ ਸੈਕਸ਼ਨ ਦਾ ਨਾਮ ਲਿਖੋਗੇ। ਮੇਰੇ ਪਿਤਾ ਜੀ ਸਰਕਾਰੀ ਹਸਪਤਾਲ ਵਿੱਚ ਡਾਕਟਰ ਹਨ। ਹੁਣ ਉਹਨਾਂ ਦੀ ਬਦਲੀ ਪਟਿਆਲੇ ਹੋ ਗਈ ਹੈ। ਸਾਡਾ ਸਾਰਾ ਪਰਿਵਾਰ ਉਹਨਾਂ ਦੇ ਨਾਲ ਪਟਿਆਲੇ ਜਾ ਰਿਹਾ ਹੈ। ਇਸ ਲਈ ਮੈਨੂੰ ਇਹ ਸਕੂਲ ਛੱਡ ਕੇ ਜਾਣਾ ਪੈ ਰਿਹਾ ਹੈ। ਮੈਂ ਪਟਿਆਲੇ ਜਾ ਕੇ ਕਿਸੇ ਹੋਰ ਸਕੂਲ ਵਿੱਚ ਦਾਖਲਾ ਲੈਣਾ ਹੈ। ਮੈਂ ਸਕੂਲ ਦੀ ਫੀਸ ਵੀ ਦੇ ਦਿੱਤੀ ਹੈ। ਕਿਰਪਾ ਕਰਕੇ ਮੈਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਦੇ ਦਿੱਤਾ ਜਾਵੇ ਤਾਂ ਜੋ ਮੈਂ ਉੱਥੇ ਜਾ ਕੇ ਆਪਣੀ ਪੜ੍ਹਾਈ ਜਾਰੀ ਰੱਖ ਸਕਾਂ। ਧੰਨਵਾਦ ਸਹਿਤ। ਸੱਜੇ ਪਾਸੇ ਤੁਸੀਂ ਲਿਖੋਗੇ ਆਪ ਜੀ ਦੀ ਆਗਿਆਕਾਰੀ, ਨਾਮ, ਜਮਾਤ, ਰੋਲ ਨੰਬਰ ਤੇ ਮਿਤੀ। ਮਿਤੀ ਉਸੇ ਦਿਨ ਦੀ ਲਿਖਣੀ ਹੈ ਜਿਸ ਦਿਨ ਤੁਸੀਂ ਪੱਤਰ ਲਿਖ ਰਹੇ ਹੋ।